ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਵਿਸਰੈ ਨਾਹੀ ਜਿਤ ਤੂੰ ਕਬਹੂ, ਸੋ ਥਾਨ ਤੇਰਾ ਕੇਹਾ। ਆਠ ਪਹਿਰ ਜਿਤ ਤੁਧ ਧਿਆਈ, ਨਿਰਮਲ ਹੋਵੈ ਦੇਹਾ। ਵਿਸਰੈ ਨਾਹੀ ਜਿਤ ਤੂੰ ਕਬਹੂ, ਸੋ ਥਾਨ ਤੇਰਾ ਕੇਹਾ। ਆਠ ਪਹਿਰ ਜਿਤ ਤੁਧ ਧਿਆਈ, ਨਿਰਮਲ ਹੋਵੈ ਦੇਹਾ। ਮੇਰੇ ਰਾਮ ਹਉ ਸੋ ਥਾਨ ਭਾਲਣ ਆਇਆ। ਖੋਜਤ ਖੋਜਤ ਭਇਆ ਸਾਧ ਸੰਗ, ਤਿਨ ਸਰਨਾਈ ਪਾਇਆ। ਰਹਾਉ। ਵੇਦ ਪੜੇ ਪੜ ਬ੍ਰਹਮੇ ਹਾਰੇ, ਇਕ ਤਿਲ ਨਹੀਂ ਕੀਮਤ ਪਾਈ। ਸਾਧਕ ਸਿੱਧ ਫਿਰੇ ਬਿਲ ਲਾਤੇ, ਤੇ ਭੀ ਮੋਹਿ ਮਾਈ।
ਦਸ ਅਵਤਾਰ ਰਾਜੇ ਹੋਏ ਵਰਤੇ, ਮਹਾਦੇਵ ਅਵਧੂਤਾ। ਤਿਨ ਭੀ ਅੰਤ ਨ ਪਾਇਓ ਤੇਰਾ, ਲਾਏ ਥਕੇ ਬੇਪੂਤਾ। ਸਹਿਜ ਸੁਖ ਆਨੰਦ ਨਾਮ ਰਸ, ਹਰ ਸੰਤੀ ਮੰਗਲ ਗਾਇਆ। ਸਫਲ ਦਰਸ਼ਨ ਭੇਟਿਓ ਗੁਰ ਨਾਨਕ, ਤਾਂ ਮਨ ਤਨ ਹਰ ਹਰ ਧਿਆਇਆ। ਸਹਿਜ ਸੁਖ ਆਨੰਦ ਨਾਮ ਰਸ, ਹਰ ਸੰਤੀ ਮੰਗਲ ਗਾਇਆ। ਸਫਲ ਦਰਸ਼ਨ ਭੇਟਿਓ ਗੁਰ ਨਾਨਕ, ਤਾਂ ਮਨ ਤਨ ਹਰ ਹਰ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਬਿਸਰੇ ਨਾਹੀ ਜਿਤ ਤੂੰ ਕਬੂ, ਸੋ ਥਾਨ ਤੇਰਾ ਕੇਹਾ। ਆਠ ਪਹਿਰ ਜਿਤ ਤੁਧ ਧਿਆਈ, ਨਿਰਮਲ ਹੋਵੈ ਦੇਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਭਗਤ ਭਗਉਤੀ ਤਿਸੇ ਕੀ ਜੋ ਰਨ ਧੀਰ ਧਰੇ, ਤੇ ਅੰਗ ਸੰਗ ਤੁਮ ਲਾਗ ਰਹੋ ਜੋ ਪਾਛੈ ਪਗ ਨਾ ਧਰੇ, ਜੋ ਪਾਛੈ ਪਗ ਨਾ ਧਰੈ। ਵਾਹਿਗੁਰੂ ਸਾਹਿਬ ਜੀ। ਸੋਰਠ ਬਾਨਨ ਬੇਦੇ ਅਮਿਤ ਸੰਨਿਆਸੀ, ਤੇ ਤਜ ਦੇ ਨੇ ਸੰਪਤ ਕੋ ਭੈ ਸਵਰਗ ਕੇ ਬਾਸੀ। ਬਾਨਨ ਬੇਦੇ ਅਮਿਤ ਸੰਨਿਆਸੀ, ਤੇ ਤਜ ਦੇ ਨੇ ਸੰਪਤ ਕੋ ਭੈ ਸਵਰਗ ਕੇ ਬਾਸੀ। ਚਰਮ ਬਰਮ ਰਥ ਧੁਜਾ ਪਤਾਕਾ ਬਹੁ ਬਿਧ ਕਾਟ ਗਰਾਏ। ਸੋਧ ਪੈ ਇੰਦਰਪੁਰ ਜਾਂਪੁਰ ਸੁਰਪੁਰ ਨਿਰਖ ਲਜਾਏ। ਭੂਖਣ ਬਸਤ ਰੰਗ ਰੰਗਣ ਕੇ ਛੁੱਟ ਛੁੱਟ ਭੂਮ ਗਿਰੇ। ਜਨਕ ਅਸ਼ੋਕ ਬਾਗ ਦੇ ਪਦ ਕੇ ਪੋਪਤ ਬਸੰਤ ਚਰੇ। ਕਟ ਕਟ ਗਿਰੇ ਗਜਨ ਕੁੰਭ ਸਥਲ ਮੁਕਤਾ ਬਿਥੁਰ ਪਰੇ। ਜਨਕ ਅੰਬਰ ਕੁੰਡ ਮੁਖ ਛੁੱਟੇ ਜਲ ਕੰਨ ਸੁਭਾਗ ਚਰੇ। ਜਨਕ ਅੰਬਰ ਕੁੰਡ ਮੁਖ ਛੁੱਟੇ ਜਲ ਕੰਨ ਸੁਭਾਗ ਚਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।